ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਵਲੌਗ ਦੀ ਕਰਤੀ ਆਪਾਂ ਸਟਾਰਟਿੰਗ, ਤੇ ਪਹਿਲਾਂ ਤਾਂ ਖੋਲ ਲਗੇ ਆਪਾਂ ਮੁਰਗੇ ਬਾਹਰ। ਆ ਜਾਓ ਆ ਜਾਓ ਆ ਜਾਓ ਆ ਜਾਓ। ਤੇ ਉਦੋਂ ਬਾਅਦ ਇੱਕ ਕੰਮ ਹੁੰਦਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ। ਇਧਰ ਪਾਸੇ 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 ਬਾਈ ਪਾਸੇ, ਅੰਦਰੋਂ ਤੁਹਾਨੂੰ ਬਾਹਰ ਕੱਢੇ, ਅੰਦਰ ਨੂੰ ਫੇਰ ਭੱਜਦੇ ਆਏ ਨਾ। ਮਾੜਾ ਜਿਹਾ ਸਾਰੀ ਮਿੱਟੀ ਨੂੰ ਛੇੜ ਦਿੰਨੇ ਹੁੰਨੇ ਆ। ਕਲੀ ਨਾ ਬਾਈ ਹੋਰ ਸਿੱਟ ਦਈਏ ਯਾਰ ਖੁੱਡੇ ਦੇ ਵਿੱਚ, ਇੱਥੋਂ ਚੱਕ ਲੈਨੇ ਆਪਾਂ। ਆਹ ਪਈ ਆ ਗੱਟਾ, ਤੇ ਅੰਦਰ ਆਪਾਂ ਰੱਖਤੇ, ਕਿਉਂਕਿ ਬਾਹਰ ਰੱਖਣ ਦੇ ਵਿੱਚ ਹਨਾ ਮੀਂਹ ਮੂੰਹ ਦਾ ਪਤਾ ਨਹੀਂ ਲੱਗਦਾ, ਮੌਸਮ ਉਹ ਜਿਹੀ ਆ। ਤੇ ਦੋ ਤਿੰਨ ਮੁੱਠੀਆਂ ਆਪਾਂ ਸਿੱਟ ਦਿੰਨੇ ਆ, ਤੇ ਨਾਲੇ ਪਾਉਂਦੇ ਆਪਾਂ ਕੁੱਕੜਾਂ ਨੂੰ ਫੀਡ। ਫੀਡ ਦਾ ਆ ਪਿਆ ਲਿਫਾਫਾ, ਇਹ ਵੀ ਨਾਲ ਲੈ ਚੱਲਦੇ, ਇੱਥੋਂ ਚੱਕ ਲੈਨੇ ਆ, ਬਾਹਰ ਚੱਲ ਕੇ ਪਾ ਦਿੰਨੇ ਆ। ਆ ਜਾਓ ਜੀ, ਦੋਨੇ ਚੀਜ਼ਾਂ ਆਪਾਂ ਚੱਕ ਲਿਆ, ਮਿੰਟੋ ਮਿੰਟ ਹੀ ਛੱਡ ਦਈਏ। ਪਹਿਲਾਂ ਤਾਂ ਫੀਡ ਹੀ ਪਾ ਦਿੰਦੇ ਇਹਨਾਂ ਨੂੰ। ਹਾਂ ਹਾਂ ਹਾਂ, ਦੋ ਮਿੰਟ ਬਾਈ। ਉਹ ਸੱਚ ਫੀਡ ਨਾ ਪਾਈਏ, ਫੀਡ ਨਾ ਪਾਈਏ, ਹੋਰ ਸਮਾਨ ਬਹੁਤ ਆ, ਯਾਦ ਆ ਗਿਆ। ਲਓ ਵੀ ਬਾਈ, ਕਲੀ ਜਿੰਨੀ ਆਪਾਂ ਖਿਲਾਰ ਦਈਏ ਨਾ ਖੁੱਡਿਆਂ ਦੇ ਵਿੱਚ, ਉਨੀ ਥੋੜ੍ਹੀ ਆ। ਆ ਲਓ ਜੀ, ਕਰਤਾ ਕੰਮ ਓਕੇ। ਹੁਣ ਇਹਨਾਂ ਨੂੰ ਲਿਆ ਕੇ ਪਾਈਏ। ਵੈਸੇ ਤਾਂ ਹੈਗਾ ਥੋੜ੍ਹਾ ਮੋਟਾ, ਪਰ ਜਿਹੜਾ ਇਹਨਾਂ ਦਾ ਕੱਢਿਆ ਹੋਇਆ ਮਟੀਰੀਅਲ, ਫੀਡ ਲੈ ਲਗੇ ਉਹ ਪਾਉਂਦੇ ਇਹਨਾਂ ਨੂੰ। ਖੜ ਜਾਓ, ਆਜੋ ਆਜੋ ਆਜੋ, ਭੱਜਿਓ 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 ਬਈ। ਆਹ ਲਓ ਬਈ, ਇੰਨਾ ਲਿਆਤਾ ਇਹਨਾਂ ਨੂੰ ਮਟੀਰੀਅਲ ਆਪਾਂ। ਹੁਣ ਤੁਸੀਂ ਐਂ ਨਾ ਕਿ ਉਹ ਮੁਰਗੀਆਂ ਹੈਗੀਆਂ ਤਾਂ ਇਹਨਾਂ ਤੇ ਖੱਲਰ ਪਾ ਦਿੰਨੇ ਇੰਨਾ। ਆਹ ਕੀ ਆ? ਇਹ ਤਾਂ ਸਬਜ਼ੀਆਂ ਸੁਬਜ਼ੀਆਂ, ਦਾਲਾਂ ਚੌਲ ਹੀ ਆ। ਇਹ ਐਂ ਖਾ ਲਿਓ ਯਾਰ, ਠੀਕ ਆ, ਖਾ ਲਓ ਖਾ ਲਓ ਖਾ ਲਓ। ਤੇ ਬਾਕੀ ਸੱਚ ਮੈਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਸੀਗਾ ਵੀ ਇਹ ਖੱਲਰ ਇਹ ਨਾ ਬਾਈ ਦਿਹਾੜੀ ਦੇ ਵਿੱਚ ਪਤਾ ਹੀ ਨਹੀਂ ਇਹ ਕਿੰਨੇ ਵਾਰੀ ਅਸੀਂ ਛੱਡ ਦਿੰਦੇ ਆ ਬਾਹਰ। ਬਈ ਤੁਸੀਂ ਐਂ ਸਮਝ ਲਓ ਵੀ ਸਾਰੀ ਦਿਹਾੜੀ ਫਿਰਦੇ ਹੀ ਰਹਿੰਦੇ ਹਨਾ। ਜਿੱਦਣ ਮੈਂ ਨਾ ਹੋਵਾਂ ਉਦਣ ਤਾਂ ਗੱਲ ਵੱਖਰੀ ਆ, ਪਰ ਨਹੀਂ, ਸਾਰੀ ਦਿਹਾੜੀ ਐਂ ਫਿਰਦੇ ਰਹਿੰਦੇ ਆ ਇਹ। ਕਿਤੇ ਜਿਹੜਾ ਆ ਜਾਂਦਾ ਤਾਂ ਬਸ ਉਹੀ ਆ ਜਾਂਦਾ, ਛੱਡ ਦਿੰਦਾ ਇਹਨਾਂ ਨੂੰ, ਗੇਟ ਖੋਲ੍ਹ ਦਿੰਦਾ ਇਹਨਾਂ ਦਾ। ਘਰ ਦੇ ਆ ਜਾਂਦੇ ਉਹ, ਕੋਈ ਹੋਰ ਆ ਜੇ, ਉਹ ਰਿਸ਼ਤੇਦਾਰ ਆ ਜੇ, ਉਹ ਖੋਲ੍ਹ ਦਿੰਦਾ ਖੁੱਡਾ ਇਹਨਾਂ ਦਾ। ਦੇਖਣ ਮਾਰਾ ਬਾਹਰ ਆ ਜਾਂਦੇ ਆ ਫਿਰ। ਤੇ ਇੱਕ ਬਾਈ ਜੇ ਕਿਸੇ ਨੂੰ ਪਤਾ ਨਾ ਇਹਨਾਂ ਦੀ ਉਮਰ ਦੱਸਿਓ ਤੁਸੀਂ ਕਿੰਨੀ ਹੋ ਗਈ। ਕੁੱਕੜ ਸੱਚ ਆਪਣਾ ਬਾਂਗਾ ਦੇਣ ਲੱਗ ਗਿਆ, ਆਹ ਦੇਖ ਲਓ, ਐਡਾ ਹੋ ਗਿਆ ਇਹ। ਦੇਖਿਓ ਜੀ ਇੱਧਰ ਮੁਰਗਾ ਜੀ, ਇੱਧਰ ਦੇਖੋ ਬਈ। ਸਵੇਰੇ ਸਵੇਰੇ ਇਹ ਪਤਾ ਕੀ ਕਰਦਾ ਹੁਣ? ਬਾਂਗ ਦਿੰਦਾ ਹੁੰਦਾ ਇਹ। ਇਹਨੇ ਖੁੱਡੇ 'ਚ ਨਾ ਬੋਲੀ ਜਾਣਾ ਜਿੰਨਾ ਟਾਈਮ ਆਪਾਂ ਉੱਪਰ ਨਹੀਂ ਆਉਂਦੇ, ਬੋਲੀ ਜਾਣਾ ਬੋਲੀ ਜਾਣਾ, ਟਾਈਮ ਨਾਲ ਹੀ ਬਾਂਗਾ। ਇੰਨੀ ਸਦਿਆ ਨਹੀਂ, ਮਤਲਬ ਕਿ ਗਰਮੀਆਂ ਦੇ ਵਿੱਚ ਬਾਂਗ ਦਿਆ ਕਰੂਗਾ। ਜਦੋਂ ਮਾੜਾ ਜਿਹਾ ਸੂਰਜ ਦਿਖਿਆ ਕਰੂ ਨਾ, ਜਦੋਂ ਇੱਧਰ ਦੇ ਚਾਨਣ ਪਿਆ ਕਰੂ, ਆਹ ਰੋਸ਼ਨਦਾਨ ਵੱਜਦੀ, ਉਦੋਂ ਦਿਆ ਕਰੂਗਾ ਬਾਂਗ। ਫਿਰ ਹੁਣ ਚੱਲਦੇ ਆਪਾਂ ਕਬੂਤਰਾਂ ਵਾਲੀ ਨੂੰ।
ਕਬੂਤਰਾਂ ਨੂੰ ਵੀ ਚੱਲ ਕੇ ਦੇਖੇ, ਟਰੇਆਂ ਲਾ ਲਏ ਅੱਗੇ ਪਹਿਲਾਂ ਥੱਲੇ। ਲਓ ਵੀ ਬਾਈ, ਦਾਣੇ ਆਪਾਂ ਲੈ ਆਂਦੇ ਆ। ਤੁਹਾਨੂੰ ਨਾ ਥੋੜ੍ਹਾ ਜਿਹਾ ਰੌਲਾ ਝੱਲਣਾ ਪੈਣਾ ਕਿਉਂਕਿ ਆਪਣੇ ਨਾ ਗਵਾਂਢੀਆਂ ਦੇ ਇੱਥੇ ਪੈ ਰਿਹਾ ਲੈਂਟਰ। ਆਇਓ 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 ਆਇਓ। ਆ ਹਾ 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 ਹਾ। ਬਾਹਰ ਨਾ ਜੀ ਭਰਾਵਾ ਵੇਖੀ। ਲਓ ਜੀ, ਹੁਣ ਪਾਉਂਦੇ ਆਪਾਂ ਦੂਜੇ ਖੁੱਡੇ 'ਚ। ਇਹ ਕੁੰਡਾ ਇਹਨਾਂ ਦਾ ਆਵੇ ਇੱਥੇ ਭਰ ਦਿੰਦੇ। ਇਹ ਓ ਹੋ ਹੋ, ਬਾਹਰ ਨਾ ਆਇਓ, ਬਾਹਰ ਨਾ ਆਇਓ, ਬਾਹਰ ਨਾ ਆਇਓ। ਆਹ ਦੇਖ ਲਓ ਬਾਈ, ਪਾਤਾ ਇਹਨਾਂ ਨੇ ਖੱਲਰ। ਖਾ ਲਓ ਖਾ ਲਓ। ਤੇ ਬਾਕੀ ਨਾ ਕਲੀ ਸਿੱਟੀ ਦਾ ਦੇਖ ਲਓ ਤੁਹਾਡੇ ਸਾਹਮਣੇ, ਖੁੱਡਾ ਯਾਰ ਸੁੱਕਾ ਪਿਆ ਸਾਰਾ। ਮਾੜੀਆਂ ਮੋਟੀਆਂ ਜਿੱਥੇ ਬਿੱਠਾਂ ਵੱਧ ਜੰਮੀਆਂ ਵੀਆਂ ਉੱਥੋਂ ਲੱਗੂਗਾ ਥੋੜ੍ਹਾ ਜਿਹਾ ਗਿੱਲਾ ਜਿਹਾ, ਬਾਕੀ ਸਭ ਸੁੱਕਾ ਵਾ। ਖਾ ਲਓ ਖਾ ਲਓ ਖਾ ਲਓ। ਇੱਕ ਬੱਚੇ ਦੀਆਂ ਨਾ ਇਹਦੀਆਂ ਅੱਖਾਂ ਥੋੜ੍ਹੀਆਂ ਜਿਹੀਆਂ ਹੈਗੀਆਂ ਖਰਾਬ ਯਾਰ। ਆਹ ਵੀ ਤੁਹਾਨੂੰ ਮੈਂ ਦਿਖਾਉਣਾ, ਖੜ੍ਹ ਜਾਓ। ਆਹ ਵੇ ਉੱਪਰ ਉਹ ਚੜ੍ਹਿਆ ਫਿਰਦਾ ਨਾ ਜਿਹੜਾ ਉਹਦੀ ਟਰੇ ਦੇ ਉੱਪਰ, ਇਹ ਉਹ ਦੋਨੇ ਟੂਸਿਆਂ ਵਾਲਾ, ਉਹਦੇ ਉਹਦੇ ਖਿਲਾਰ ਕੇ ਬੈਠੇ ਟੂਸੇ ਨਾ, ਇਹਦੀਆਂ ਅੱਖਾਂ ਥੋੜ੍ਹੀਆਂ ਹੈਗੀਆਂ ਯਾਰ ਖਰਾਬ। ਓਏ ਨਾ ਜਾ ਇੱਧਰ ਮੁਰਗੀ, ਸ਼ੁਕਰ ਆ ਮੁਰਗੀ ਯਾਰ। ਇੱਧਰ ਨਾ ਪਾਣੀ ਵਾਲੀ ਜਿਹਦੇ ਟੂਟੀ ਲੱਗੀ ਨਾ ਆਪਣੀ, ਉਧਰ ਚੱਲ ਜਾਂਦੀ ਹੈ ਤੇ ਕੰਮ ਹੋ ਜਾਂਦਾ ਫਿਰ ਖਰਾਬ। ਉਧਰ ਬਿੱਲੀ ਆਉਣ ਦਾ ਡਰ ਰਹਿੰਦਾ ਕਿਉਂਕਿ ਬਿੱਲੀ ਨੂੰ ਹੋਰ ਦਾ ਸ਼ਿਕਾਰ ਮਿਲਦਾ ਨਹੀਂ। ਹੁਣ ਇਹਨਾਂ ਨੂੰ ਨਾ ਫੜੇ ਕਿਤੇ, ਇਹ ਇਹਨਾਂ ਨੂੰ ਨਾ ਸ਼ਿਕਾਰ ਬਣਾ ਲਵੇ, ਇਹੀ ਡਰ ਲੱਗਦਾ ਰਹਿੰਦਾ। ਉਹ ਤਾਂ ਦੇਖ ਲਓ ਬਾਈ ਯਾਰ ਕਿੰਨੇ ਬਿੱਠਾਂ ਭਰੀਆਂ ਪਈਆਂ ਕੱਲੀਆਂ ਉਹੀ ਆ ਉਹਦੇ ਘੋਰਨੇ ਦੇ ਵਿੱਚ ਤਾਂ ਵਾਲੇ ਪਾਸੇ। ਉਹ ਤਾਂ ਕਿਉਂਕਿ ਤਾਂ ਫੱਟੀ ਤੇ ਵੀ ਬਹਿੰਦੇ ਆ ਇਹ ਫਿਰ ਉਹਦੀ ਤੇ ਥੱਲੇ ਵੀ। ਬਾਕੀ ਇਹਨਾਂ ਨੂੰ ਦਾਣੇ ਖਾ ਲੈਣ ਦੇਗੇ, ਆਪਾਂ ਡਿਸਟਰਬ ਨਹੀਂ ਕਰਦੇ, ਪਾਣੀ ਪਿਆ ਚੱਲ ਗਏ ਇਹਨਾਂ ਨੂੰ ਤੇ ਛਤਰੀ ਦਾ ਕੱਪੜਾ ਆਪਾਂ ਸਿਉਂਦੇ ਆ। ਲਓ ਜੀ, ਪਾਣੀ ਆਪਾਂ ਰੱਖਤਾ, ਜਿਹੜੇ ਨੇ ਪੀਣਾ ਪੀ ਲਵੇ, ਬਾਕੀ ਆਪਾਂ ਬਚਿਆ ਖੁਚਿਆ ਪਾਣੀ ਉਧਰ ਕਬੂਤਰਾਂ ਲਈ ਰੱਖ ਲੈਂਦੇ ਆ। ਪੀਓ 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 ਪੀਓ। ਆ ਜਿਹੜਾ ਲਾਲ ਚੀਨਾ ਬੱਚਾ ਨਾ ਬਾਈ, ਆਵੇ ਹੁਣੀ ਉੱਡ ਕੇ ਗਿਆ ਵਾ, ਉਹ ਬਹਿ ਗਿਆ ਪਰੇ। ਇਹਦੀ ਵੀ ਇੱਕ ਅੱਖ ਖਰਾਬ ਸੀਗੀ, ਹੁਣ ਠੀਕ ਹੋ ਗਿਆ ਇਹ। ਬਸ ਉਹੀ ਰਹਿ ਗਿਆ ਦੋਨੇ ਟੂਸਿਆਂ ਵਾਲਾ, ਬਾਕੀ ਸਭ ਠੀਕ ਠਾਕ ਆ। ਪੀਓ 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 ਪਾਣੀ ਬਾਈ, ਪੀ ਲਓ ਪੀ ਲਓ ਪੀ ਲਓ ਪੀ ਲਓ ਪੀ ਲਓ, ਆ ਜਾਓ। ਆ ਹਾ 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 ਹਾ। ਬਾਈ ਯਾਰ ਇਹਨਾਂ ਦੇ ਹਾਲ ਦੇਖ ਲਓ, ਆਹ ਦੇਖੋ ਨਹਾਉਂਦੇ ਆ। ਲੈ ਦੱਸ ਕੋਈ ਹੈ ਯਾਰ ਇਹਨਾਂ ਦਾ ਹਾਲ? ਲੈ ਲੈ ਜਾ ਯਾਰ, ਕਮਾਲ ਕਰੀ ਜਾਂਦੇ ਆ ਲੋਕੀ। ਕੰਬਲ ਪੂਰੇ ਬੋਰੀਆਂ ਲਾ ਕੇ ਵਿੱਚ ਹੀ ਆਪਾਂ ਮਾਂ ਦੇ ਖੁੱਡੇ ਢੱਕੀ ਜਾਂਦੇ ਤੇ ਇਹ ਨਹਾਉਣ ਨੂੰ ਫਿਰਦੇ। ਲੈ ਲੈ ਦੱਸ ਯਾਰ ਕਬੂਤਰੀਆਂ ਇਹ ਮੈਨੂੰ ਤਾਂ ਸਮਝ ਨਹੀਂ ਆਉਂਦੀ। ਲੈ ਨਾਲਾ ਫਿਰ ਨਾਲਾ ਨਾਲਾ ਕੂੰਡਾ ਯਾਰ ਚੱਕ ਲਗੇ ਹਨਾ। ਲਓ ਜੀ, kabootar ਵੀ ਆਪਣੇ ਪਾਣੀ ਪੀਣ ਲੱਗ ਗਏ। ਆਜੋ ਆਜੋ ਆਜੋ, ਆ ਹਾ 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 ਹਾ, ਆਜੋ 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 ਆਜੋ, ਪੀਓ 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 ਪੀਓ। ਇਹ ਵੀ ਨਾ ਯਾਰ ਨਹਾਉਣ ਲੱਗ ਗਏ ਨੇ, ਇਹਨਾਂ ਨੂੰ ਨਾ ਪਾਣੀ ਪਿਆ ਕੇ ਤੇ ਕੱਢ ਹੀ ਲੈਣਾ ਆਪਾਂ ਬਾਹਰ। ਲਓ ਜੀ, ਥੱਲੇ ਆ ਗਏ ਤੇ ਮੁਰਗਿਆਂ ਨੂੰ ਵੀ ਆਪਾਂ ਕੂੰਡੇ 'ਚ ਪਾਣੀ ਰੱਖਤਾ ਤੇ ਹੁਣ ਇਹਨਾਂ ਨੂੰ ਦਿੰਨੇ ਆਪਾਂ ਤੜ, ਕਿਉਂਕਿ ਜਾਣਾ ਯਾਰ ਥੱਲੇ। ਝਾਲਰ ਜੀ ਜਿਹੜੀ ਰਹਿੰਦੀ ਇੱਕ ਛਤਰੀ ਨਾ, ਉਹ ਵੀ ਸਿਉਂ ਦਗੇ। ਚੱਲ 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 ਚਲੋ ਚਲੋ ਚਲੋ, ਖੁੱਡੇ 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 ਖੁੱਡੇ, ਓਏ ਇੱਧਰ ਆ ਜਾ, ਚੱਲ। ਆਹ ਮੁਰਗੀ ਸ਼ਾਈਨ ਬਾਹਲੀ ਕਰਨ ਲੱਗ ਗਈ ਆ, ਦੇਖੋ ਆ ਦੇਖ ਕਾਲੀ। ਚਲੋ ਚਲੋ ਵੀ ਚਲੋ। ਲਓ ਜੀ, ਯੂਵੀ ਬਾਈ ਨੂੰ ਨੰਨੇ ਕੋਲੇ ਭੇਜਿਆ ਸੀਗਾ, ਛਤਰੀਆਂ ਇਹ ਚੱਕ ਫੜ ਲਿਆ ਵਾ ਉਹਦੇ ਕੋਲੋਂ ਜਾ ਕੇ। ਇੱਕ ਤਾਂ ਆਹ ਪੂਰੀ ਬਣੀ ਵੀ ਆ ਤੇ ਇਹਦੀ ਉਹ ਝਾਲਰ ਯਾਰ ਤੂੰ ਥੱਲੇ ਸਿੱਟੀ ਆ ਨਾ ਯੂਵੀ ਯਾਰ। ਆ ਰਹੀ ਇਹਦੀ ਝਾਲਰ ਇੱਧਰਲੀ ਛਤਰੀ ਦੀ, ਇਹ ਆਪਾਂ ਸਿਉਂ ਦਿੰਨੇ ਆ। ਤੇ ਕੀ ਕਹਿੰਦਾ ਤੈਨੂੰ?
ਮੈਨੂੰ ਕਹਿੰਦਾ ਇੱਕ ਉਹ ਪਈ ਆ ਲੈ ਆ, ਮੈਂ ਕਿਹਾ ਦੂਜੀ ਵੀ ਲੈਣੀ ਆ,
ਵਾਹ ਠੀਕ ਆ, ਵਾਹ ਠੀਕ ਆ, ਠੀਕ ਆ। ਤੇ ਕੈਂਚੀ ਸੀ ਆਪਣੀ, ਨੱਪ ਤਾਂ ਨਹੀਂ ਗਏ?
ਉਹਨੇ ਦਿੱਤੀ ਨਹੀਂ, ਨੱਪ ਕੇ ਮੇਰੇ ਘਰ ਤੋਂ।
ਚੱਲ ਕੋਈ ਨਾ,
ਆਹ ਵੇਖੋ ਮੇਰੇ ਵੀਰੋ, ਇਹ ਛਤਰੀ ਠੀਕ ਕਰਾਉਣ ਚੱਲੇ ਆ।
ਲਿਆ ਵੀ ਫੋਨ ਘਰੇ ਰਹਿ ਗਿਆ ਸੀਗਾ।
ਹਾਂ।
ਧੰਨਵਾਦ ਯਾਰ ਜੂਵੀ ਯਾਰ।
ਕੋਈ ਨਾ।
ਫੜ ਜਾ ਮੈਨੂੰ ਫੜਾ ਦੇ। ਲਓ ਵੀ ਬਾਈ, ਛਤਰੀ ਨੂੰ ਮੈਂ ਤੇ ਦੀਪ ਲਵਾਉਣ ਚੱਲੇ ਆ ਟਾਂਕਾ, ਦੀਪ ਆ ਮਗਰ ਬੈਠਾ ਵਾ। ਠੀਕ ਆ ਜੀ, ਬਾਜ਼ਾਰ ਚੱਲਦੇ ਆ ਮੈਂਟੋ ਮੈਂਟੀ ਆਪਾਂ ਜਲਦੀ ਜਲਦੀ। ਲਓ ਬਾਈ, ਮੁਕੇਸ਼ ਨੇ ਆਪਦੀਆਂ ਲਾਲ ਐਨਕਾਂ ਰਮਾਂਡੀ ਦੀਆਂ ਆਏ ਨੇ ਚਮੇੜਤੀ ਯਾਰ ਅਣਜਾਣ ਡਰਾਈਵਰ ਨੇ।
ਇਹ ਕੀ ਰੰਗ ਕੀਤਾ ਏ? ਹੋਰ ਕਿਹੜਾ ਏ?
ਆਹੀ ਆਹੀ ਔਰ ਲਈ। ਹਾਂ ਲਓ ਜੀ, ਲਵਾ ਲਿਆ ਬਾਈ ਟਾਂਕਾ, ਦਿਖਾ ਦੇ। ਇੱਕ ਆ ਰਿਹਾ ਤੇ ਇੱਕ ਆ ਰਿਹਾ ਇੱਧਰ। ਓਕੇ ਰਿਪੋਰਟਾਂ ਕਰਤੀਆਂ ਇਹਦੀਆਂ ਤਾਂ। ਉਹ ਚਾਬੀ ਵਿੱਚ ਹੀ ਆ ਲੈ, ਅੱਛਾ ਆ ਰਹੀ ਆ, ਓਕੇ। ਲਓ ਵੀ ਬਾਈ, ਬਲੌਗ ਆਪਾਂ ਬਾਹਲਾ ਲੰਬਾ ਨਹੀਂ ਕਰਦੇ। ਟਾਂਕਾ ਆਪਾਂ ਲਵਾ ਲਿਆਂਦਾ। ਇੱਧਰ ਬੈਠਾ ਦੀਪ ਤੇ ਕਮਰੇ 'ਚ ਇਹਨੂੰ ਥੱਲੇ ਜਾਂਦੀ ਆਪਾਂ ਛਤਰੀ, ਇਹ ਸਿਉਂਈ ਜਾਂਦੇ ਆ ਰਹੀ ਇਹਦੀ ਝਾਲਰ। ਠੀਕ ਹੈ ਜੀ, ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ ਮਿੱਤਰੋ, ਬਾਏ ਵੀ।